ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਵਿੱਚ ਦੋ ਬਾਬਾ ਗੁਰਦਿੱਤਾ ਜੀ ਦੇ ਨਾਮ ਤੋਂ ਬਹੁਤ ਸਤਿਕਾਰਯੋਗ ਪਾਤਰ ਹੋਏ ਹਨ, ਜਿਨ੍ਹਾਂ ਵਿੱਚੋਂ ਪਹਿਲੇ ਬਾਬਾ ਗੁਰਦਿੱਤਾ ਜੀ ਛੇਵੇਂ ਨਾਨਕ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਔਰ ਸ੍ਰੀ ਹਰਿ ਰਾਏ ਜੀ ਦੇ ਪਿਤਾ ਸਨ, ਜੋ ਅੱਗੇ ਜਾ ਕੇ ਛੇਵੇਂ ਪਾਤਸ਼ਾਹ ਜੀ ਦੇ ਪਾਵਨ ਜੋਤ ਦੇ ਵਾਰਸ ਬਣ ਕੇ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਜਗਤ ਵਿੱਚ ਪ੍ਰਕਾਸ਼ਮਾਨ ਹੋਏ। ਦੂਸਰੇ ਬਾਬਾ ਗੁਰਦਿੱਤਾ ਜੀ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਅੰਸ਼ ਬੰਸ ਵਿੱਚੋਂ ਸਨ, ਜਿਨ੍ਹਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪਵਿੱਤਰ ਗੁਰਗੱਦੀ ਦਿਵਸ ਵੇਲੇ ਪਾਵਨ ਤਿਲਕ ਲਾਉਣ ਦਾ ਸੁਭਾਗ ਪ੍ਰਾਪਤ ਹੋਇਆ। ਇਹ ਦੋ ਭਰਾ ਸਨ, ਜਿਨ੍ਹਾਂ ਵਿੱਚੋਂ ਬਾਬਾ ਹਰਦਿੱਤਾ ਜੀ ਅਤੇ ਦੂਸਰੇ ਬਾਬਾ ਗੁਰਦਿੱਤਾ ਜੀ ਸਨ। ਅੱਜ ਜੋ ਇਹ ਵਾਰਤਾਲਾਪ ਸ਼ੁਰੂ ਹੋਣ ਜਾ ਰਹੀ ਹੈ, ਇਸ ਪਾਤਰ ਦੇ ਆਲੇ ਦੁਆਲੇ ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਲਪ ਵਰੇਸ ਛੋਟੀ ਉਮਰ ਦੇ ਕੁਛ ਸੰਸਿਆਂ ਨੂੰ ਲੈ ਕੇ ਗੁਰੂ ਪਿਆਰਿਆਂ ਵਿੱਚ ਚੱਲਦੀ ਹੈ। ਇਹ ਵਾਰਤਾ ਕਿਵੇਂ ਆਪਣਾ ਅਸਰ ਛੱਡਦੀ ਹੈ ਅਤੇ ਸਰੋਤੇ ਕਬੂਲ ਕਰਦੇ ਹਨ, ਆਓ ਇੱਕ ਵਾਰੀ ਰਸਨਾ ਪਵਿੱਤਰ ਕਰਦਿਆਂ ਹੋਇਆਂ ਮਨ ਬਿਰਤੀ ਚਿੱਤ ਜੋੜ ਕੇ ਪਿਆਰ ਨਾਲ ਬੋਲੋ, ਸਤਨਾਮ ਸ੍ਰੀ ਵਾਹਿਗੁਰੂ। ਸਿਆਲ ਦੀ ਠੰਡੀ ਤੇ ਕੱਕਰੀ ਔਰ ਨਾਲ ਦਿਲ ਨੂੰ ਵੀ ਸ਼ਰਦ ਕਰਨ ਵਾਲੀ ਤੇ ਉਦਾਸੀਆਂ ਭਰੀ ਠੰਡ ਹੌਲੀ ਹੌਲੀ ਲੰਘ ਚੁੱਕੀ ਹੈ। ਕਿਧਰੇ ਕਿਧਰੇ ਬਸੰਤ ਦਾ ਖੇੜਾ ਨਜ਼ਰ ਪੈ ਰਿਹਾ ਹੈ। ਉਨਾਲੇ ਦੀਆਂ ਹਵਾਵਾਂ ਹੁਣ ਹੱਡ ਨਹੀਂ ਕੁੜਕਾਂਦੀਆਂ, ਮਿੱਠੀਆਂ ਲੱਗਦੀਆਂ ਹਨ।
ਧੁੱਪਾਂ ਅਜੇ ਅਕਲ ਕਾਂਦ ਨਹੀਂ ਕਰਦੀਆਂ, ਇਹ ਵੀ ਸੁਹਾਵੀਆਂ ਲੱਗਦੀਆਂ ਹਨ। ਫੱਗਣ ਦਾ ਲਾਗਾ ਲੱਗਿਆ ਹੈ, ਪੱਖ ਲੱਗਿਆ ਹੈ, ਅੰਮ੍ਰਿਤ ਵੇਲਾ ਹੈ, ਪੌ ਫਟਾਲਾ ਹੋਣ ਵਾਲਾ ਹੈ ਤੇ ਸਤਲੁਜ ਨਦੀ ਦੇ ਕਿਨਾਰੇ ਪੂਰਬ ਦੇ ਪਾਸੇ ਦੇ ਇੱਕ ਸੁਹਾਵਣੇ ਥਾਂ ਤੇ ਕੋਈ ਸੁਹਾਵਣੀ ਜਿਹੀ ਮੂਰਤ ਪੁਰੇ ਵੱਲ ਮੂੰਹ ਤੇ ਨਦੀ ਵੱਲ ਪਿੱਠ ਕੀਤੀ ਇਸ ਕਿਨਾਰੇ ਨੈਣ ਮੁੰਦੇ ਬਿਰਾਜ ਰਹੀ ਹੈ। ਥੋੜੀ ਵਿੱਥ ਤੇ ਕੁਝ ਹੋਰ ਸੱਜਣ ਬੈਠੇ ਹਨ। ਪਹਿਲੀ ਤਾਂ ਇਹਨਾਂ ਦੇ ਨੈਣ ਵੀ ਬੰਦ ਸਨ, ਪਰ ਫਿਰ ਜਦ ਸੂਰਜ ਨੇ ਅੱਖ ਝਮਕੀ ਤੇ ਧਰਤੀ ਤੇ ਨਜ਼ਰ ਪਾਈ ਤਾਂ ਇਹਨਾਂ ਦੇ ਨੈਣ ਵੀ ਖੁੱਲੇ। ਚਫੇਰੇ ਤੱਕਿਓ ਸੂ, ਸੀਸ ਨਿਵਾਇਓ, ਫਿਰ ਮਲਕੜੇ ਜਿਹੇ ਨੇੜੇ ਵਾਰ ਆ ਕੇ ਬੈਠ ਗਏ। ਕੁਝ ਚਿਰ ਮਗਰੋਂ ਪਹਿਲੀ ਸੋਹਣੀ ਸੂਰਤ ਨੇ ਨੈਣ ਖੋਲੇ, ਨੇੜੇ ਬੈਠੇ ਸੱਜਣਾ ਵੱਲ ਤੱਕੇ, ਮੁਸਕਰਾਏ ਤੇ ਦੋਨੋਂ ਪਾਸਿਓਂ ਸੀਸ ਝੁਕੇ। ਤਦ ਵਾਰਤਾਲਾਪ ਐਉਂ ਛਿੜੀ, ਭਾਈ ਸਾਹਿਬ ਚੰਦ ਜੀ, ਭਾਈ ਹਰਦਿੱਤਾ ਜੀ, ਵਾਹਿਗੁਰੂ ਦੇ ਭਾਣੇ ਆਪ ਦੇ ਪਿਆਰੇ ਵੀਰ ਭਾਈ ਗੁਰਦਿੱਤਾ ਜੀ ਵੀ ਭਾਣਾ ਵਰਤਾ ਗਏ। ਗੁਰੂ ਘਰ ਦੇ ਕਿੱਡੇ ਪ੍ਰੇਮੀ ਸਨ, ਜੈਸੀ ਉਹਨਾਂ ਦੀ ਨਿਭੀ ਸਾਈਂ ਹਰ ਸਿੱਖ ਦੀ ਨਿਭਾਵੇ। ਨੰਦ ਚੰਦ ਜੀ ਬੋਲੇ, ਹਾਂ ਭਾਈ ਗੁਰਦਿੱਤਾ ਜੀ, ਕੀ ਕਹੀਏ, ਗੁਰੂ ਘਰ ਹੀ ਇਸ ਵੇਲੇ ਪਰਜਾ ਦੀ ਓਟ ਹੈ, ਹੋਰ ਤਾਂ ਚਾਰੇ ਕੁੰਟ ਅੰਧੇਰਾ ਤੇ ਅੰਧੇਰਗਰਦੀ ਮੱਚੀ ਹੋਈ ਹੈ। ਜੈਸੇ ਅਪੂਰਬ ਸਾਡੇ ਸਤਿਗੁਰੂ ਹਨ, ਵੈਸੇ ਅਨੋਖੇ ਕਰਨੀਆਂ ਵਾਲੇ ਸਿੱਖ ਵੀ ਹਨ। ਗੁਰੂ ਤੇਗ ਬਹਾਦਰ ਜੀ ਵਰਗੀ ਕਰਨੀ ਕਿਸਨੇ ਕਰਨੀ ਹੈ? ਫਿਰ ਜਿਹੇ ਉਹ ਆਪ ਕਰਨੀ ਦੇ ਸੂਰਜ, ਤੇ ਉਹਨਾਂ ਦੇ ਰੋਸ਼ਨ ਕੀਤੇ ਚੰਦ ਸਰੀਖੇ ਸਿੱਖ। ਧੰਨ ਭਾਈ ਗੁਰਦਿੱਤਾ ਜੀ, ਧੰਨ ਭਾਈ ਮਤੀ ਦਾਸ ਜੀ, ਜਿਨ੍ਹਾਂ ਨੇ ਵੀਰਤਾ ਨਾਲ ਆਰੇ ਦਾ ਕਸ਼ਟ ਝੱਲਿਆ ਤੇ ਦਿਆਲਾ ਜੀ ਸਰੀਰ ਦੇ ਅਕਹੇ ਕਸ਼ਟ ਉਬਲਦੀ ਦੇਗ ਵਿੱਚ ਸਹਾਰੇ, ਜਾਨਾਂ ਤੇ ਖੇਡ ਗਏ, ਪਰ ਧਰਮ ਨਹੀਂ ਹਾਰਿਆ। ਆਪ ਦੇ ਵੱਡੇ ਭਾਈ ਗੁਰਦਿੱਤਾ ਜੀ ਜੋ ਨਾਮ ਦੇ ਰਸੀਏ, ਸਤਿਗੁਰਾਂ ਦੇ ਪ੍ਰੇਮੀ, ਉਸ ਜ਼ਾਲਮ ਦੀ ਕੈਦ ਤੋਂ ਉਸੇ ਦਿਨ ਛੁਟਕਾਰਾ ਵੀ ਪਾ ਗਏ। ਪਰ ਵਾਹ ਵਾਹ ਪ੍ਰੇਮ, ਕੀਕੂ ਆਪਣਾ ਸਰੀਰ ਪਿਆਰੇ ਬਿਨ ਰੱਖਣ ਇਹ ਤੇ ਕਦੀ ਸੋਚਿਆ ਵੀ ਨਹੀਂ ਸੀ। ਤੋ ਦਿਲ ਦੀ ਮਰਮੀ ਪ੍ਰੀਤ ਨੇ ਇਹ ਵਿਛੋੜਾ ਨਾ ਝੱਲਿਆ। ਸੁਣਿਆ ਜੋ ਉਧਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਕਾ ਵਰਤਿਆ, ਇਧਰ ਆਪ ਨੇ ਆ ਕੇ ਚੋਲਾ ਛੱਡ ਦਿੱਤਾ। ਕਿਵੇਂ ਹੋਈ ਸੀ ਵਾਰਤਾ? ਜੋ ਬੜੀ ਗੰਭੀਰ ਅਵਸਥਾ ਵਿੱਚ ਭਾਈ ਹਰਦਿੱਤਾ ਜੀ ਬੈਠੇ ਸੁਣ ਰਹੇ ਸਨ, ਬੋਲੇ, ਜਿਸ ਸਿੱਖ ਨੇ ਉਹਨਾਂ ਦਾ ਦਾਹ ਸੰਸਕਾਰ ਕੀਤਾ ਹੈ, ਉਹਨਾਂ ਦਾ ਅੰਤ ਸੰਦੇਸ਼ ਸਾਡੇ ਪਾਸ ਰਾਮਦਾਸਪੁਰੇ ਪਹੁੰਚਾਇਆ ਹੈ। ਇਉਂ ਦੱਸਿਆ ਹੈ ਕਿ ਸਤਿਗੁਰੂ ਤੇਗ ਬਹਾਦਰ ਜੀ ਨੇ ਗੁਰਦਿੱਤਾ ਜੀ ਨੂੰ ਕਹਿ ਦਿੱਤਾ ਸੀ ਕਿ ਤੈਨੂੰ ਕੈਦ ਤੋਂ ਛੁਟਕਾਰਾ ਮਿਲ ਜਾਏਗਾ, ਆਪਣੇ ਨਾਮ ਰੰਗ ਵਿੱਚ ਸਾਵਧਾਨ ਰਹਿਣਾ। ਪਰ ਉਹਨਾਂ ਨੇ ਬਿਨੈ ਕੀਤੀ, ਪਾਤਸ਼ਾਹ ਜੀਓ, ਆਪ ਦੇ ਨਾਮ ਰੰਗ ਦਾ ਰੰਗਿਆ ਇਹ ਮਨ ਭਾਣਾ ਵਰਤਾਉਣ ਮਗਰੋਂ ਬਿਰਹੋਂ ਪੀੜਾ ਨਹੀਂ ਝੱਲ ਸਕੇਗਾ, ਹਜ਼ੂਰ ਦੇ ਚਰਨਾਂ ਵਿੱਚ ਹੀ ਅਪੜੇਗਾ। ਸੋਈਓ ਗੱਲ ਹੋਈ। ਜਿਸ ਵੇਲੇ ਦੁਪਹਿਰ ਮਗਰੋਂ ਦਿੱਲੀ ਵਿੱਚ ਸ੍ਰੀ ਗੁਰੂ ਜੀ ਦਾ ਸੀਸ ਤਨ ਤੋਂ ਜੁਦਾ ਹੋ ਗਿਆ ਤਾਂ ਤੁਰਕ ਬੰਦੀ ਖਾਨੇ ਵਾਲਿਆਂ ਭਾਈ ਗੁਰਦਿੱਤੇ ਨੂੰ ਰਿਹਾ ਕਰ ਦਿੱਤਾ। ਭਾਈ ਸਾਹਿਬ ਉੱਥੋਂ ਟੁਰ ਕੇ ਮਜਨੂ ਦੇ ਟਿੱਲੇ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਪਾਵਨ ਚਰਨ ਛੋਹ ਗੁਰਦੁਆਰਾ ਆਏ, ਤਾਂ ਅਰਦਾਸ ਸੋਧ ਕੇ ਜਮਨਾ ਪਾਰ ਹੋ ਗਏ, ਜਿੱਥੇ ਕਿ ਭਾਈ ਬੁੱਢਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘੋੜਿਆਂ ਨੂੰ ਚਾਰਿਆ ਕਰਦੇ ਸਨ। ਉੱਥੇ ਜਾ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਅਰਦਾਸਾ ਸੋਧਿਆ ਤੇ ਸਤਿਗੁਰੂ ਜੀ ਦੀ ਲਿਵ ਵਿੱਚ ਲੇਟ ਗਏ। ਉਹਨਾਂ ਦੀ ਪਰਮ ਪ੍ਰੇਮੀ ਤੇ ਅਭਿਆਸੀ ਆਤਮਾ ਨੇ ਦਸਮ ਦਵਾਰੇ ਦੇ ਰਸਤੇ ਸਰੀਰ ਤੋਂ ਉਡਾਰੀ ਮਾਰੀ। ਨੇੜੇ ਦੇ ਇੱਕ ਸਿੱਖ ਨੇ ਜੋ ਉਸ ਵੇਲੇ ਪਾਸ ਸੀ, ਸੰਸਕਾਰ ਕੀਤਾ ਤੇ ਟਿੱਕੇ ਦਾ ਸਮਾਨ ਤੇ ਸੰਦੇਸ਼ਾ ਸਾਨੂੰ ਪਹੁੰਚਾਇਆ। ਸਾਹਿਬ ਚੰਦ ਆਹਿਸਤਾ ਜਿਹਾ ਬੋਲੇ, ਧੰਨ ਸਿੱਖ, ਧੰਨ ਸਿੱਖ, ਧੰਨ ਪ੍ਰੇਮ ਹੈ। ਨੰਦ ਲਾਲ ਜੀ ਵੀ ਬੋਲੇ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਭਾਈ ਸਾਹਿਬ ਚੰਦ ਜੀ ਕਹਿਣ ਲੱਗੇ, ਸਤਿਗੁਰੂ ਤੇਗ ਬਹਾਦਰ ਜੀ ਦਾ ਸੀਸ ਤਾਂ ਇੱਕ ਗੁਰੂ ਦਾ ਪਿਆਰਾ ਅਨੰਦਪੁਰ ਲੈ ਆਇਆ, ਪਰ ਸਰੀਰ ਦੀ ਸਾਖੀ ਹੋਰ ਅਦਭੁਤ ਹੈ। ਹਾਂ, ਹਰਦਿੱਤਾ ਜੀ ਬੋਲੇ, ਇੰਜ ਸੁਣਿਆ ਹੈ ਕਿ ਜਿਸ ਵੇਲੇ ਸੈਯਦ ਆਦਮ ਜਲਾਦ ਨੇ ਤਲਵਾਰ ਚਲਾਈ, ਸੀਸ ਧੜ ਤੋਂ ਜੁਦਾ ਹੋ ਕੇ ਧਰਤੀ ਤੇ ਨਹੀਂ ਢੱਠਾ। ਉਸ ਵੇਲੇ ਜੋ ਭੀੜ ਸ਼ਹਿਰ ਦੇ ਲੋਕਾਂ ਦੀ ਤੇ ਦੁਖੀ ਦਿਲਾਂ ਦੀ ਝੁਕ ਰਹੀ ਸੀ, ਉਹਨਾਂ ਵਿੱਚੋਂ ਦੋ ਗੁਰੂ ਕੇ ਪਿਆਰੇ ਭਾਈ ਜੈਤਾ ਜੀ ਤੇ ਭਾਈ ਊਦਾ ਜੀ ਮੁਸਲਮਾਨੀ ਵੇਸ ਕਰਕੇ ਇਸ ਨੀਅਤ ਨਾਲ ਗਏ ਹੋਏ ਸਨ ਕਿ ਸਤਿਗੁਰੂ ਜੀ ਦਾ ਸੀਸ ਜਿਵੇਂ ਵੀ ਬਣ ਆਵੇ ਲੈ ਕੇ ਉੱਡ ਪਈਏ। ਕੌਣ ਸਨ ਇਹ ਭਾਈ ਜੈਤਾ ਜੀ, ਭਾਈ ਊਦਾ ਜੀ? ਮੇਰੇ ਸਾਹਿਬ ਨੇ ਜੋ ਅੱਗੇ ਜਾ ਕੇ ਇੱਕ ਅਹਿਦ ਕੀਤਾ ਹੈ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨਹੀ ਕੈ ਸਰਦਾਰ ਬਣਾਉ, ਤਵੈ ਗੋਬਿੰਦ ਸਿੰਘ ਨਾਮ ਕਹਾਉ। ਇਹ ਸਰਦਾਰੀਆਂ ਜਿਨ੍ਹਾਂ ਨੂੰ ਬਖਸ਼ੀਆਂ, ਛੋਟਿਆਂ ਨੂੰ ਚੁੱਕ ਕੇ ਛਾਤੀਆਂ ਨਾਲ ਲਾਇਆ, ਉਹਨਾਂ ਵਿੱਚੋਂ ਇੱਕ ਰੰਗਰੇਟਾ ਹੈ ਜਿਸ ਨੂੰ ਛਾਤੀ ਨਾਲ ਲਾ ਕੇ ਵਰ ਦਿੱਤਾ ਹੈ, ਰੰਗਰੇਟਾ ਗੁਰੂ ਕਾ ਬੇਟਾ। ਇਹ ਭਾਈ ਜੈਤਾ ਪਾਤਸ਼ਾਹ ਜੀ ਦੇ ਨਾਲ ਹਰ ਜੰਗ ਯੁੱਧ ਵਿੱਚ, ਸੁਖ ਸ਼ਾਂਤੀ ਦੇ ਵਿੱਚ ਹਮਰਕਾਬ ਵੀ ਰਿਹਾ ਔਰ ਉਹਨਾਂ ਦੇ ਪ੍ਰਭਾ ਮੰਡਲ ਦਾ ਪ੍ਰਮੁੱਖ ਸਿੱਖ ਵੀ ਰਿਹਾ। ਇਹ ਕੁਰਬਾਨੀਆਂ ਵਾਲੇ ਸਿੱਖ ਹੀ ਤਾਂ ਸਨ ਜਿਹੜੇ ਗੁਰੂ ਜੀ ਦੇ ਪ੍ਰਭਾ ਮੰਡਲ ਵਿੱਚ ਉਹਨਾਂ ਦੇ ਨਾਲ ਨਾਲ ਚੱਲੇ ਹਨ। ਸਾਹਿਬ ਕਹਿਣ ਲੱਗੇ, ਹਾਂ ਜੀ, ਉਹ ਜੋ ਸਤਿਗੁਰ ਦੇ ਗਰੀਬ ਨਿਵਾਜ ਬਿਰਧ ਨੇ ਨੀਚ ਜਾਤ ਤੋਂ ਊਚ ਕਰਕੇ ਸਿੱਖੀ ਨਾਲ ਸੁਹਾਵੇ ਕੀਤੇ ਹੋਏ ਸਨ, ਇਹ ਉਹੀ ਨੇ। ਹਰਦਿੱਤਾ ਜੀ ਬੋਲੇ, ਹਾਂ ਜੀ। ਸੋ ਭਾਣਾ ਐਸਾ ਵਰਤਿਆ ਕਿ ਸੀਸ ਤੇ ਤਲਵਾਰ ਚੱਲਣ ਵੇਲੇ ਸਖਤ ਹਨੇਰੀ ਝੁੱਲੀ, ਅੰਧਕਾਰ ਛਾ ਗਿਆ। ਐਸਾ ਅੰਧਕਾਰ ਕਿ ਦਿਨ ਵੇਲੇ ਤਾਰੇ ਦਿਸੇ। ਭੁਚਾਲ ਆਇਆ ਤੇ ਸਾਰੇ ਸ਼ਹਿਰ ਤੇ ਸਹਿਮ ਭਾਰੀ ਹੋ ਗਿਆ। ਉਸ ਵੇਲੇ ਦੀ ਹਫਲਾ ਦਫਲੀ ਤੇ ਆਪੋ ਤਾਪੀ ਵਿੱਚ ਭਾਈ ਜੈਤਾ ਜੀ ਸ੍ਰੀ ਗੁਰੂ ਜੀ ਦੇ ਪਾਵਨ ਸਰੀਰ ਨੂੰ ਸੰਭਾਲ ਵਲੇਟ ਕੇ ਇੱਕ ਪੰਡ ਜਿਹੀ ਬਣਾ ਲਈ ਤੇ ਸਿਰ ਤੇ ਚਾ ਲਈ ਤੇ ਦਿੱਲੀ ਤੋਂ ਨਿਕਲ ਤੁਰਿਆ। ਕਾਤਲ ਤੇ ਲੋਕੀ ਤਾਂ ਹਫਲਾ ਦਫਲੀ ਵਿੱਚ ਸਨ। ਹੋਣਹਾਰ ਚਾਂਦਨੀ ਚੌਂਕ ਕੋਤਵਾਲੀ ਵਿੱਚ ਵਰਤੀ ਸੀ। ਭਾਈ ਊਦਾ ਮੁਸਲਮਾਨ ਭੇਸ ਵਿੱਚ ਨੇੜੇ ਤੇੜੇ ਤਾਕ ਵਿੱਚ ਫਿਰਦਾ ਰਿਹਾ ਕਿ ਜੇ ਕੋਈ ਵਿਧ ਬਣੇ ਤਾਂ ਧੜ ਵੀ ਲੈ ਚਲੀਏ। ਲੌਢੇ ਕੁ ਪਹਿਰ ਆ, ਦਿਨ ਦਾ ਤੀਜਾ ਪਹਿਰ, ਸ਼ਹਿਰ ਵਿੱਚ ਜਾਂ ਫਿਰ ਧੁੱਪ ਨਿਕਲੀ ਤਾਂ ਢੰਡੋਰਾ ਫਿਰਿਆ ਕਿ ਗੁਰੂ ਜੀ ਦਾ ਸਰੀਰ ਜੋ ਕੋਈ ਸਿੱਖ ਚਾਹੇ ਆ ਕੇ ਲੈ ਜਾਵੇ। ਅਸਲ ਵਿੱਚ ਇਹ ਚਾਲ ਸੀ ਕਿ ਜੇ ਕੋਈ ਆਵੇ ਉਸ ਨੂੰ ਫੜ ਕੇ ਸੂਹ ਕੱਢਾਂਗੇ ਕਿ ਐਡਾ ਦਲੇਰ ਕੌਣ ਸੀ ਜੋ ਅਹਿਦੀਆਂ ਦੇ ਪਾਸ ਹੁੰਦਿਆਂ ਸੀਸ ਲੈ ਕੇ ਉੱਡ ਗਿਆ। ਪਰ ਸ਼ਹਿਰ ਦੇ ਹਿੰਦੂਆਂ ਤਾਂ ਕੀ, ਸਿੱਖਾਂ ਵਿੱਚੋਂ ਵੀ ਕੋਈ ਨਾ ਆਇਆ। ਸੰਧਿਆ ਵੇਲੇ ਇੱਕ ਲੁਬਾਣਾ ਸਿੱਖ, ਜਿਸ ਨੂੰ ਵਣਜਾਰਾ ਵੀ ਆਖਦੇ ਹਨ, ਕਿਲੇ ਵਿੱਚ ਕਲੀ ਸਿੱਟ ਕੇ ਖਾਲੀ ਗੱਡੀ ਲੈ ਕੇ ਨਿਕਲਿਆ ਤਾਂ ਭਾਈ ਉਦੇ ਜੀ ਨੇ ਜਾ ਕੇ ਉਸ ਨਾਲ ਬੜੀ ਗੁਫ਼ਤਗੂ ਕੀਤੀ। ਭਾਈ, ਤੇਰਾ ਜੀਵਨ ਸਫਲ ਕਰਨ ਦਾ ਅਵਸਰ ਹੈ, ਕਿਰਤਾਰਥ ਹੋ ਲੈ। ਸੋ ਸਲਾਹ ਗੁੰਦ ਕੇ ਲੱਖੀ ਵਣਜਾਰੇ ਨੇ ਗੱਡੇ ਚਾਂਦਨੀ ਚੌਂਕ ਵੱਲ ਧਾ ਲਏ। ਖਾੜ ਪਾੜ ਤੇ ਕਲੀ ਦੇ ਉੱਡਣ ਨੇ ਪਹਿਰੇਦਾਰਾਂ ਨੂੰ ਨੱਕ ਮੂੰਹ ਅੱਗੇ ਕੱਪੜਾ ਦੇ ਰੱਖਣ ਲਈ ਮਜਬੂਰ ਕਰ ਦਿੱਤਾ। ਗੱਡੇ ਤਸ ਤਸ ਕੇ ਉਸੇ ਪਾਸੇ ਉੱਲਰ ਉੱਲਰ ਜਾਂਦੇ ਸੀ। ਲਿਖਿਆ ਹੈ ਕਿ ਕਈ ਸੌ ਗੱਡਾ ਜਾ ਰਿਹਾ ਸੀ। ਜਿਸ ਵੇਲੇ ਦਾਅ ਲੱਗ ਗਿਆ, ਦੋਹਾਂ ਨੇ ਹੀਲਾ ਤੇ ਹਿੰਮਤ ਕਰਕੇ ਧੜ ਗੱਡੇ ਤੇ ਰੱਖ ਲਿਆ, ਜਿਸ ਨੂੰ ਕੱਜ ਲੀਤਾ, ਫਿਰ ਹਿਕਮਤ ਕਰਕੇ ਇਸ ਨੂੰ ਅੱਗੇ ਕੱਢ ਲਿਆ। ਇੱਥੋਂ ਤ੍ਰੈ ਕੁ ਮੀਲ ਤੇ ਰਕਾਬਗੰਜ ਕੋਲ ਵਣਜਾਰਿਆਂ ਦਾ ਇੱਕ ਡੇਰਾ ਹੈ, ਛਪਰੀਆਂ ਦਾ ਗਰਾਂ ਜਿਹਾ ਸੀ। ਇੱਥੇ ਪੁੱਜਦੇ ਸਾਰ ਇੱਕ ਛਪਰੀ ਵਿੱਚ ਲੱਕੜਾਂ ਕਾਠ ਸਿੱਟ ਕੇ ਸਰੀਰ ਉੱਤੇ ਧਰ ਅਰਦਾਸਾ ਸੋਧ ਅੱਗ ਲਗਾ ਦਿੱਤੀ। ਅੱਗ ਫੈਲ ਗਈ ਔਰ ਸਾਰੇ ਪਿੰਡ ਵਿੱਚ ਫਿਰ ਨਿਕਲੀ। ਇੰਨੇ ਨੂੰ ਧੜ ਦੇ ਗੁੰਮ ਹੋਣ ਦੀ ਵੀ ਚਰਚਾ ਹੋਣ ਲੱਗ ਪਈ। ਹਫਲਾ ਦਫਲੀ ਹੋਰ ਮਚ ਗਈ। ਦੂਰ ਦੂਰ ਤੱਕ ਸਿਪਾਹੀ ਤਲਾਸ਼ੀ ਵਿੱਚ ਨਿਕਲੇ। ਜਿਨ੍ਹਾਂ ਉੱਤੇ ਸਿੱਖ ਹੋਣ ਦਾ ਸੁਆਹ ਸੀ, ਉਹਨਾਂ ਦੇ ਘਰਾਂ ਦੀ ਤਲਾਸ਼ੀ ਹੋਈ, ਢੂੰਡ ਭਾਲ ਹੋਈ। ਇੱਕ ਦਿਲ ਚਲਾ ਕੁਤਵਾਲ ਘੋੜਸਵਾਰ ਹੋ ਕੇ ਰਕਾਬਗੰਜ ਲੱਖੀ ਦੇ ਮਗਰ ਪੁੱਜਾ। ਅੱਗੇ ਕੀ ਵੇਖੇ ਕਿ ਗੱਡੇ ਤਾਂ ਅਜੇ ਉਹਨਾਂ ਸਾਰੇ ਖੋਲੇ ਵੀ ਨਹੀਂ, ਪਿੰਡ ਨੂੰ ਅੱਗ ਲੱਗੀ ਹੋਈ ਪਈ ਹੈ। ਸਾਰਾ ਪਿੰਡ ਅੱਗ ਵਿੱਚ ਕਿਧਰੇ ਸੜ ਰਿਹਾ ਹੈ, ਕੁਝ ਲੋਕ ਬੁਝਾ ਰਹੇ ਹਨ। ਤਦ ਉਸ ਦਾ ਸ਼ੁਬਾ ਵੀ ਦੂਰ ਹੋ ਗਿਆ, ਪਰ ਫਿਰ ਵੀ ਗੱਡਿਆਂ ਵਿੱਚ ਸਰਸਰੀ ਨਜ਼ਰ ਮਾਰ ਕੇ ਪੂਰੀ ਤਸੱਲੀ ਕਰਕੇ ਮੁੜ ਗਿਆ ਕਿ ਇਹਨਾਂ ਨੇ ਨਹੀਂ ਆਂਦਾ। ਜਦ ਅਹਿਦੀਏ ਟੁਰ ਗਏ ਤਦ ਲੁਬਾਣੇ ਜੋ ਵਿਖਾਵੇ ਮਾਤਰ ਦਾ ਯਤਨ ਅੱਗ ਬੁਝਾਉਣ ਦਾ ਕਰ ਰਹੇ ਸੀ, ਉਹ ਛੱਡ ਕੇ ਧੜ ਵਾਲੇ ਥਾਂ ਹੋਰ ਬਾਲਣ ਪਾਉਣ ਲੱਗ ਪਏ। ਐਉਂ ਧੰਨ ਸਿੱਖੀ, ਧੰਨ ਗੁਰਸਿੱਖੀ ਨੇ ਆਪਣੇ ਅਰਸ਼ੀ ਦਾਤੇ ਉਹਨਾਂ ਲਈ ਸਰੀਰ ਵਾਰ ਗਏ ਪਿਆਰੇ ਦਾ ਸਰੀਰ ਦੋਖੀਆਂ ਦੇ ਹੱਥੋਂ ਬਚਾ ਕੇ ਸੰਸਕਾਰ ਕਰ ਦਿੱਤਾ।
ਸਾਹਿਬ ਚੰਦ ਜੀ ਬੋਲੇ, ਸਿਦਕ ਤੇ ਇਸੇ ਦਾ ਨਾਮ ਹੈ। ਦਿਲ ਦਾ ਪਿਆਰ ਇਹੋ ਸ਼ੈ ਹੈ। ਔਰੰਗਜ਼ੇਬ ਮੂਰਖ ਹੈ ਜੋ ਦਿਲ ਵਾਲਿਆਂ ਨੂੰ ਵੀ ਛੇੜ ਦਿੱਤਾ ਸੋ। ਮੁਰਦਾ ਮਨ ਲੋਕ ਤਾਂ ਮਰ ਜਾਂਦੇ ਹਨ, ਪਰ ਲੱਗੀਆਂ ਵਾਲੇ ਦਿਲ ਸਰੀਰ ਤੋਂ ਪਹਿਲਾਂ ਹੀ ਉਪਰਾਮ ਹੁੰਦੇ ਹਨ। ਉਹਨਾਂ ਦੇ ਦਿਲ ਨੂੰ ਕਿਹੜੀ ਤਾਕਤ ਭੰਨ ਸਕਦੀ ਹੈ? ਪ੍ਰੇਮ ਸੂਰਜ ਦੀਆਂ ਕਿਰਨਾਂ ਜਦ ਦਿਲਾਂ ਵਿੱਚ ਚਮਕ ਉੱਠਦੀਆਂ ਹਨ ਤਾਂ ਉਹ ਹੀਰਾ ਕਣੀਆਂ ਹੋ ਅਮਰ ਚਾਨਣਾ ਰੇਖਾ ਬਣ ਜਾਂਦੀਆਂ ਹਨ। ਕੌਣ ਉਹਨਾਂ ਨੂੰ ਮੀਟ ਸਕਦਾ ਹੈ? ਜਿਉਂਦਿਆਂ ਨੂੰ ਮਾਰਨ ਦਾ ਯਤਨ ਆਪਣੀ ਮੌਤ ਨੂੰ ਸੰਦੇਸ਼ੇ ਘੱਲਣੇ ਨੇ।